ਤੇ ਇਨਸਾਨ ਦਾ ਮਜ਼ਾਕ ਸ਼ੁਰੂ ਤੋਂ ਦੇਖੋ।
ਸਪਰੇਅ ਕਰਨੀ ਹੈ, ਮਾਰਨਾ ਤੁਹਾਨੂੰ। ਤੁਸੀਂ ਪੱਤੇ ਲਪੇਟ ਲਪੇਟ ਕੇ ਸਿੱਟਦੇ ਹੋ ਨਾ, ਅੱਜ ਤੁਹਾਡਾ ਐਸਾ ਲਪੇਟਾ ਪਾਉਂਗਾ ਕਿ ਤੁਸੀਂ ਯਾਦ ਰੱਖੋਗੀਆਂ।
ਆ ਜਾ, ਆ ਜਾ, ਅਸੀਂ ਵੀ ਵੇਟ ਕਰੀ ਜਾਂਦੇ ਤੀ। ਦੋ ਦਿਨ ਹੋ ਗਏ ਜਵਾਕ ਨਹਾਏ ਨਹੀਂ। ਮੈਂ ਵੀ ਸ਼ਾਵਰ ਲੈਣਾ ਤੀ, ਫਿਰ ਬਿਊਟੀ ਪਾਰਲਰ ਜਾਣਾ ਹੈ।
ਤੁਸੀਂ ਸ਼ਰਮ ਈ ਤਾਰ ਰੱਖੀ ਐ। ਪੱਤੇ ਲਪੇਟ ਲਪੇਟ ਉਹਨਾਂ 'ਚ ਅੰਡੇ ਐ ਭਰ ਰੱਖੇ ਨੇ ਜਿਵੇਂ ਅਖਬਾਰ ਦੇ ਵਿੱਚ ਬੇਲਪੂਰੀ ਲਪੇਟੀ ਹੁੰਦੀ ਐ। ਓਏ, ਸਾਰਾ ਦਿਨ ਅੰਡੇ ਨਹੀਂ ਦੇਣੇ ਹੁੰਦੇ, ਰੈਸਟ ਰੂਸਟ ਵੀ ਕਰਨਾ ਹੁੰਦਾ ਐ। ਦੁਨੀਆ ਤੇ ਕੱਲਾ ਅੰਡੇ ਦੇਣ ਵਾਸਤੇ ਆਈ ਹੋ ਤੁਸੀਂ?
ਲੈ ਦੱਸ, ਟੱਬਰ ਸੁੱਖ ਨਾਲ ਜਿੱਡਾ ਵੱਡਾ ਹੁੰਦਾ ਹੈ, ਓਡਾ ਹੀ ਵਧੀਆ ਰਹਿੰਦਾ ਹੈ।
ਆਹੋ, ਤੁਸੀਂ ਕਿਹੜਾ ਉਹਨਾਂ ਨੂੰ ਪਲਾਟ ਵੰਡ ਕੇ ਦੇਣੇ ਨੇ? ਵੱਡੇ ਹੋਇਆਂ ਨੂੰ ਇੱਕ ਇੱਕ ਬੂਟਾ ਝੋਨੇ ਦਾ ਸਮਾ ਦੋਗੇ। ਤੁਸੀਂ ਕਿਹੜਾ ਉਹਨਾਂ ਨੂੰ ਮਰੱਬਿਆਂ ਦੀ ਰਜਿਸਟਰੀ ਕਰਵਾਉਣੀ ਹੈ?
ਉਹ ਭਰਾਵਾ, ਰਹਿਣ ਵਾਸਤੇ ਜੇ ਚਾਰ ਪੱਤੇ ਲਪੇਟ ਲਏ, ਕੀ ਲੋੜਾ ਆ ਗਿਆ? ਕੀ ਲੈ ਕੇ ਜਾਣਾ ਇੱਥੋਂ? ਲਪੇਟੇ ਹੋਏ ਪੱਤੇ ਇੱਥੇ ਹੀ ਰਹਿ ਜਾਣੇ ਨੇ ਦੁਨੀਆ ਤੇ।
ਬੱਲੇ, ਇੱਥੇ ਤੁਸੀਂ ਪੱਤੇ ਲਪੇਟੀ ਜਾਂਦੇ ਹੋ, ਉਧਰ ਲੀਡਰ ਗੱਪ ਲਪੇਟੀ ਜਾਂਦੇ ਨੇ। ਬਸ ਤੁਹਾਡਾ ਐਂ ਚੱਲੀ ਜਾਂਦਾ ਹੈ ਤੇ ਪਿਸੀ ਅਸੀਂ ਜਾਂਦੇ ਹਾਂ ਵਿਚਾਲੇ।
ਸਾਡੇ ਅੰਡੇ ਦੁਖਦੇ ਨੇ ਸੋਨੂੰ, ਐਡਾ ਦੰਦਾ ਮਾਰਦੇ ਹੋ ਵਿਚਾਰਿਆਂ ਤੇ।
ਯਾਰ, ਚਾਰ ਸਪਰੇਹਾਂ ਕਰਤੀਆਂ, ਤੁਸੀਂ ਮਰਦੀਆਂ ਹੀ ਨਹੀਂ। ਜਿਹੜੇ ਹਿਸਾਬ ਨਾਲ ਤੁਸੀਂ ਕੱਲੀ ਕੱਲੀ ਨੇ ਇੰਨੇ ਇੰਨੇ ਅੰਡੇ ਦੇ ਰੱਖੇ ਨੇ, ਤੁਹਾਨੂੰ ਤਾਂ ਸ਼ਰਮ ਨਾਲ ਹੀ ਮਰ ਜਾਣਾ ਚਾਹੀਦਾ ਹੈ।
ਉਹ ਤੂੰ ਫੁਹਾਰਾ ਚਲਾ ਭਾਈ, ਗਰਮੀ ਬਹੁਤ ਹੋ ਰਹੀ ਹੈ। ਸਾਡੀ ਕੁੜੀ ਦੇ ਸੱਸ ਤੇ ਸਹੁਰਾ ਆਏ ਹੋਏ ਨੇ, ਆਰਾਮ ਨਾਲ ਚਲਾਈਂ, ਦੇਖੀਂ ਕਿਤੇ ਲਾਂਬਾ ਦਵਾ ਦੇ, ਨਹਾਉਣਾ ਉਹਨਾਂ ਨੇ ਵਿਚਾਰਿਆਂ ਨੇ।
ਸਪਰੇਅ ਨਾਲ ਤਾਂ ਤੁਸੀਂ ਮਰਦੀਆਂ ਨਹੀਂ। ਜੀ ਕਰਦਾ ਕੱਲੀ ਕੱਲੀ ਦੇ ਨਾ ਡਾਂਗ ਫੇਰਾਂ, ਜਿਵੇਂ ਨੇਪਾਲ ਦੇ ਵਿੱਚ ਲੀਡਰਾਂ ਦੇ ਫੇਰੀ ਗਈ ਹੈ।
ਦਵਾਈਆਂ ਵੀ ਭਾਈ ਨਕਲੀ ਆਉਣ ਲੱਗ ਗਈਆਂ ਹੁਣ, ਸਾਨੂੰ ਪਹਿਲਾਂ ਵਰਗਾ ਨਸ਼ਾ ਆਉਂਦਾ ਹੀ ਨਹੀਂ ਹੈਗਾ। ਗੱਲ ਸੁਣ ਧਿਆਨ ਨਾਲ ਮੇਰੀ, ਛੋਟੀਆਂ ਕੁੜੀਆਂ ਦਾ ਵਿਆਹ ਹੈ ਮੇਰੀਆਂ ਦਾ ਅਗਲੇ ਹਫ਼ਤੇ। ਮੁੰਡੇ ਵਾਲੇ ਕਹਿੰਦੇ ਡੈਸਟੀਨੇਸ਼ਨ ਵੈਡਿੰਗ ਕਰਨੀ ਹੈ। ਫਿਰ ਵਧੀਆ ਜਿਹੀ ਸਪਰੇਅ ਕਰੀਂ ਲਿਆ ਕੇ, ਬਰਾਤ ਨੂੰ ਨਸ਼ਾ ਹੋਣਾ ਚਾਹੀਦਾ ਹੈ। ਖਰਚੇ ਖੁਰਚੇ ਦੀ ਚਿੰਤਾ ਨਾ ਕਰੀਂ, ਸਾਡੇ ਅੰਡੇ ਲੈ ਜੀਂ, ਵੇਚ ਆਈਂ ਚੀਨ 'ਚ ਜਾ ਕੇ।
ਤੁਹਾਨੂੰ ਖਤਮ ਕਰਨ ਵਾਸਤੇ ਜਿਹੜੀ ਕੀੜੇ ਮਾਰ ਦਵਾਈ ਪਿਛਲੇ ਹਫ਼ਤੇ ਲਿਆਂਦੀ ਸੀ, ਉਹ 'ਚ ਖੁਦ 'ਚ ਕੀੜੇ ਪੈ ਗਏ। ਲੈ ਦੱਸ ਮੈਂ ਕੀ ਕਰਾਂ? ਤੁਹਾਡੀ ਗਿਣਤੀ ਵਧੀ ਹੋ ਜਾਂਦੀ ਹੈ।
ਜਿੱਧਰ ਹੜ੍ਹ ਨਹੀਂ ਆਏ, ਉਧਰਲੇ ਸੁੰਡ ਸੁੰਡੀਆਂ ਡੈਪੂਟੇਸ਼ਨ ਤੇ ਇੱਧਰ ਸਾਡੇ ਵਾਲੇ ਪਾਸੇ ਆ ਗਏ। ਕਈ ਤਾਂ ਵਿਦ ਪੋਸਟ ਹੀ ਆ ਗਏ। ਅਸੀਂ ਤਾਂ ਆਪ ਔਖੇ ਹੋ ਕੇ ਇੱਕ ਬੂਟੇ ਤੇ ਚਾਰ ਚਾਰ ਜਣੇ ਬੈਠੇ ਆਂ। ਸਰਕਾਰ ਨੂੰ ਚਾਹੀਦਾ ਸਾਡੇ ਆਧਾਰ ਕਾਰਡ ਬਣਾਵੇ, ਡੱਡੂਆਂ ਤੇ ਚੜ੍ਹ ਕੇ ਇੱਕ ਖੇਤ ਤੋਂ ਦੂਜੇ ਖੇਤ ਜਾਣਾ ਸਾਡਾ ਬਿਲਕੁਲ ਫਰੀ ਹੋਵੇ। ਜਿਵੇਂ ਤੁਸੀਂ ਪਿੱਟਦੇ ਹੋ, ਯੂਪੀ ਬਿਹਾਰ ਵਾਲੇ ਆ ਕੇ ਤੁਹਾਡੇ ਰੁਜ਼ਗਾਰ ਖਾ ਗਏ, ਐਵੇਂ ਉਧਰਲੇ ਸੁੰਡ ਸੁੰਡੀਆਂ ਸਾਡੀਆਂ ਪੋਸਟਾਂ ਤੇ ਬਹਿ ਗਏ ਆ ਕੇ।
ਤੁਹਾਡਾ ਕੀ ਔਖਾ? ਔਖਾ ਤਾਂ ਸਾਡਾ ਹੋ ਗਿਆ। ਕੋਈ ਇੱਕ ਕੰਮ ਕਰ ਲਿਆ ਕਰੋ, ਜਾਂ ਪੱਤੇ ਹੀ ਲਪੇਟ ਲਿਆ ਕਰੋ, ਜਾਂ ਗੋਬ ਖਾ ਲਿਆ ਕਰੋ। ਰਹਿੰਦਾ ਖੁੰਦਾ ਉਹ ਚਿੱਟਾ ਤੇਲਾ, ਉਹਨੇ ਸਾਡਾ ਲਹੂ ਪੀ ਰੱਖਿਆ। ਜੀ ਕਰਦਾ ਉਹਨੂੰ ਛਿੱਤਰਾਂ ਨਾਲ ਕੁੱਟਾਂ ਮੈਂ ਪਾ ਕੇ ਲੰਮਾ।
ਖਬਰਦਾਰ, ਮੇਰੇ ਯਾਰ ਨੂੰ ਮੰਦਾ ਨਾ ਬੋਲੀਂ, ਮੇਰੀ ਭਾਵੇਂ ਜਿੰਦ ਕੱਢ ਲੈ। ਚਿੱਟੇ ਤੇਲੇ ਨਾਲ ਮੇਰਾ ਬਹੁਤ ਪਿਆਰ ਸੀ, ਮੇਰਾ ਬੁਆਏਫ੍ਰੈਂਡ ਹੈ ਪਹਿਲਾ। ਅਮਰੀਕਨ ਸੁੰਡੀ ਸਾਡੀਆਂ ਜੜ੍ਹਾਂ 'ਚ ਬਹਿ ਗਈ ਆ ਕੇ, ਪੱਟ ਕੇ ਲੈ ਗਈ ਇਹਨੂੰ।
ਪਾਸੇ ਹੋ ਜੇ ਕੇਰਾਂ, ਅੱਜ ਤੁਹਾਨੂੰ ਮੈਂ ਖਤਮ ਕਰਕੇ ਹੀ ਛੱਡੂੰਗਾ।
ਤੁਸੀਂ ਢੋਲੀਆਂ ਚੱਕ ਕੇ ਸਾਡੇ ਗਰੀਬਾਂ ਤੇ ਤਾਂ ਆ ਕੇ ਚੜ੍ਹ ਗਏ, ਕਹਿੰਦੇ ਇਹਨੇ ਸਾਡੀ ਗੋਬ ਖਾਧੀ ਏ। ਹੈਂ? ਜਿਹੜੇ ਤੁਹਾਡੀਆਂ ਨਸਲਾਂ ਖਾ ਗਏ, ਉਹਨਾਂ ਲਈ ਕਦੇ ਢੋਲੀ ਚੱਕੀ ਏ ਤੁਸੀਂ? ਕਦੇ ਚਿੱਟੇ ਨਾਲ, ਕਦੇ ਹੋਰ ਨਸ਼ਿਆਂ ਨਾਲ ਤੁਹਾਡੀਆਂ ਪੁਸ਼ਤਾਂ।